ਖਬਰਦਾਨਿਆ ਬਠਿੰਡਾ ਤੋਂ ਜਿੱਥੇ 2000 ਪੀਟੀਆਈ ਬੇਰਜ਼ਗਰ ਅਧਿਆਪਕਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਅੱਜ ਉਹ ਬਠਿੰਡਾ ਦੀ ਟੈਂਕੀ ਤੇ ਚੜ ਗਏ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਜਲਦੀ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਇਹ ਸੰਘਰਸ਼ ਹੋਰ ਵੀ ਤੇਜ਼ੀ ਨਾਲ ਅੱਗੇ ਵੱਲ ਜਾਏਗਾ ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੇ ਵੋਟਰਾਂ ਤੋਂ ਪਹਿਲਾਂ ਉਹਨਾਂ ਤੋਂ ਬਹੁਤ ਵਾਅਦੇ ਕੀਤੇ ਸੀ ਪਰ ਵੋਟਾਂ ਤੋਂ ਬਾਅਦ ਉਹਨਾਂ ਦਾ ਕੋਈ ਵਾਦਾ ਪੂਰਾ ਨਹੀਂ ਕੀਤਾ ਜਾ ਰਿਹਾ ਜਿਸ ਦੇ ਕਾਰਨ ਉਹ ਬੇਰੁਜ਼ਗਾਰ ਹੋਏ ਪਏ ਹਨ ਅਤੇ ਅੱਜ ਉਹਨਾਂ ਨੂੰ ਮਜਬੂਰ ਹੋ ਕੇ ਆਪਣੀਆਂ ਨੌਕਰੀਆਂ ਲੈਣ ਦੇ ਲਈ ਟੈਂਕੀ ਚੜਕੇ ਪ੍ਰੋਸਿੰਗ ਕਰਨਾ ਪੈ ਰਿਹਾ ਹੈ ਹੋਰ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਵੋਟਾਂ ਵੋਟਾਂ ਨਮੀ ਬੇਰੁਜ਼ਗਾਰ ਪੀਟੀਆਈ ਯੂਨੀਅਨ ਜਿੰਦਾਬਾਦ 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 2000 ਪੀਟੀਆਈ ਅਧਿਆਪਕਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੋ ਸ਼ੁਰੂ ਕਰੋ ਸ਼ੁਰੂ ਕਰੋ ਮੇਰਾ ਨਾਮ ਲਿਖਣਾ ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ ਕੀ ਕਾਨ ਕੇ ਟੈਂਕੀ ਤੇ ਪਰਟੈਸ ਕਰ ਅਸੀਂ ਜੀ ਬੇਰੋਜ਼ਗਾਰ ਪੀਟੀਆ ਅਧਿਆਪਕ ਹੈ ਜੀ 2006 ਤੋਂ ਬਾਅਦ ਸਾਡੀ ਜਿਹੜੀ ਕੋਈ ਵੀ ਭਰਤੀ ਨਹੀਂ ਆਈ ਜੀ ਪੀਟੀਆ ਦੀ ਪਹਿਲਾ ਸਾਡੀ ਭਰਤੀ ਜਿਹੜੀ ਮਿਡਲ ਦੇ ਵਿੱਚ ਸੀਗੀ ਪਰੰਤੂ ਉਹਦੋਂ ਖਤਮ ਕਰ ਦਿੱਤੀ ਗਈ ਲੰਮਾ ਸਮਾ ਸੰਘਰਸ਼ ਕਰਨ ਤੋਂ ਬਾਅਦ ਸਾਡੀਆਂ ਜਿਹੜੀਆਂ 2000 ਪੀਟੀਆ ਪੋਸਟਾਂ ਜਿਹੜੀ ਹੈ ਨਵੀਂ ਪ੍ਰਾਇਮਰੀ ਦੇ ਵਿੱਚ ਕ੍ਰੀਏਟ ਕੀਤੀ ਗਈ ਪੀਟੀਆ ਪੋਸਟ ਜੀ 2021 ਦੇ ਵਿੱਚ ਪਰੰਤੂ ਉਹਦਾ ਅਜੇ ਤੱਕ ਜਿਹੜਾ ਕੀ ਹੈ ਪੋਰਟਲ ਆਨਲਾਈਨ ਕਰਕੇ ਫਾਰਮ ਜਿਹੜਾ ਨਹੀਂ ਭਰਵਾਇਆ ਗਿਆ ਕਿੱਲੇ ਵੈ ਹੈਗੇ ਤੁਸੀਂ ਮਲਾਏ ਹੋ ਟੋਟਲ ਕਿੰਨੇ ਦੀ ਆਪਕੀ ਕਿੰਨੇ ਦੀ ਆਪਕੀ ਜਗ੍ਹਾ ਪੰਜਾਬ ਸਰ 2006 ਤੋਂ ਬਾਅਦ ਜਿਹੜਾ ਕੀ ਹੈ ਕੋਈ ਪੋਸਟ ਨਹੀਂ ਆਈ ਤਾਂ ਤੁਸੀਂ ਦੇਖੋ ਅੱਜ ਵੀ ਜਿਹੜਾ ਕੋਰਸ ਹੈ ਬੀਟੀਆਈ ਦੇ ਲਈ ਕੋਰਸ ਜਿਹੜਾ ਲਗਾਤਾਰ ਚੱਲ ਰਿਹਾ ਹੈ ਤਾਂ 20000 ਪਲੱਸ ਜਿਹੜਾ ਕੈਂਡੀਡੇਟ ਹੈ ਉਹ ਬੇਰੁਜ਼ਗਾਰ ਹੈ ਜਿਨ੍ਹਾਂ ਨੂੰ ਕੀ ਹੈ 2012 ਤੋਂ ਬਾਅਦ ਤਾਂ ਸਾਨੂੰ ਜਿਹੜਾ ਕੀ ਹੈ ਫਾਰਮ ਭਰਨ ਦਾ ਮੌਕਾ ਹੀ ਨਹੀਂ ਮਿਲਿਆ ਜੀ ਕਿਉਂਕਿ ਮੈਂ 2012 ਦਾ ਪਾਸ ਆਊਟ ਆ ਸਾਨੂੰ ਆਪਣੇ ਆਪ ਦਾ ਜਿਹੜਾ ਕਿ ਆਪਣੇ ਆਪ ਨੂੰ ਪਰਖਣ ਦਾ ਮੌਕਾ ਨਹੀਂ ਮਿਲਿਆ ਸਾਡੀ ਪੋਸਟ ਹੀ ਨਹੀਂ ਆਈ ਜੀ ਤਾਂ ਹੁਣ ਜੋ 2021 ਦੇ ਵਿੱਚ ਸਾਡੀ ਜਿਹੜੀ ਇੱਕ ਇਸ਼ਤਿਹਾਰ ਦਿੱਤਾ ਗਿਆ IDT 5994 ਦੇ ਨਾਲ ਪਰੰਤੂ IDT 5994 ਦੇ ਕੁਝ ਕੈਂਡੀਡੇਟਾਂ ਨੂੰ ਜੋ ਜੁਆਇਨਿੰਗ ਵੀ ਕਰਵਾ ਦਿੱਤੀ ਗਈ ਪਰੰਤੂ ਸਾਡਾ ਅਜੇ ਤੱਕ ਜਿਹੜਾ ਕਿ ਇਹ ਪੋਰਟਲ ਆਨਲਾਈਨ ਕਰਕੇ ਫਾਰਮ ਵੀ ਨਹੀਂ ਭਰਵਾਇਆ ਗਿਆ ਐਸੇ ਰੋਸ ਕਦਰ ਜਿਹੜਾ ਕਿ ਸਾਡੇ ਸਾਥੀ ਜਿਹੜੇ ਪਾਣੀ ਵਾਲੀ ਟੈਂਕੀ ਦੇ ਉੱਪਰ ਚੜੇ ਆ ਜੀ ਤੁਸੀਂ ਟੈਂਕੀ ਦੇ ਚੜ ਕੇ ਸਰਕਾਰ ਨਾਲ ਕੋਈ ਗੱਲਬਾਤ ਕੀਤੀ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤੁਸੀਂ ਟੈਂਕੀ ਦੇ ਪਹਿਲਾਂ ਚੜ ਕੇ ਗੱਲਬਾਤ ਨਹੀਂ ਥੋੜੀ ਜੁਣੀ ਸਰ ਗੱਲਬਾਤ ਕੀ ਕਰੀਏ ਸਰਕਾਰ ਦੇ ਨਾਲ ਸਾਡੀਆਂ ਅਣਗਿਣਤ ਪੈਨਲ ਮੀਟਿੰਗਾਂ ਹੋ ਚੁੱਕੀਆਂ ਨੇ ਇੱਕ ਤਾਂ ਸਿੰਪਲ ਮੀਟਿੰਗ ਮੰਤਰੀ ਦੇ ਨਾਲ ਹੁੰਦੀ ਹੈ ਪੈਨਲ ਮੀਟਿੰਗ ਜਿਹਦੇ ਵਿੱਚ ਵਿਭਾਗ ਦੇ ਵੱਡੇ ਅਧਿਕਾਰੀ ਆਈਐਸ ਲੈਵਲ ਦੇ ਅਧਿਕਾਰੀ ਵੀ ਸ਼ਾਮਲ ਨੇ ਟੋਕਾ ਟਾੜ ਗਿਣਤ ਮੇੜਾਂ ਹੋ ਚੁੱਕੀਆਂ ਨੇ ਪਰੰਤੂ ਅਜੇ ਤੱਕ ਜਿਹੜਾ ਕਿ ਪੋਰਟਲ ਆਨਲਾਈਨ ਦੀ ਕੋਈ ਪੱਕੀ ਤਰੀਕ ਨਹੀਂ ਦਿੰਦੀ ਕਿ ਹਰ ਵਾਰ ਇਹੀ ਗੱਲ ਕਹੀ ਜਾਂਦੀ ਹੈ ਕਿ ਇੱਕ ਹਫਤੇ ਤੱਕ ਤੁਹਾਡਾ ਜਿਹੜਾ ਕਿ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ ਸਰਕਾਰ ਦੇ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਸੀਗਾ ਸਰ ਸਿੱਖਿਆ ਮੰਤਰੀ ਦੇ ਘਰ ਦੇ ਬਾਅਦ ਬਹੁਤ ਅਸੀਂ ਪ੍ਰਦਰਸ਼ਨ ਕੀਤੇ ਆ ਪਰ ਇਹੀ ਗੱਲ ਕਹੀ ਜਾਂਦੀ ਹੈ ਸਿੱਖਿਆ ਮੰਤਰੀ ਸਾਡੀ ਗੱਲ ਬੜੀ ਵਧੀਆ ਤਰੀਕੇ ਨਾਲ ਦੇ ਨਾਲ ਸੁਣਦੇ ਆ ਜਦੋਂ ਵੀ ਜਾਣੇ ਕਦੇ ਉਹਨਾਂ ਨੇ ਸਾਨੂੰ ਨਰਾਸ਼ ਨਹੀਂ ਕੀਤਾ ਪਰ ਪਤਾ ਨਹੀਂ ਕਿਤੇ ਨਾ ਕਿਤੇ ਕੋਈ ਸਾਡੇ ਤੋਂ ਪਤਾ ਨਹੀਂ ਅਫਸਰशाही ਨੂੰ ਪ੍ਰੋਬਲਮ ਹੈ ਜਦੋਂ ਵੀ ਸਾਡੀ ਕੋਈ ਫਾਈਲ ਤੁਰਦੀ ਹੈ ਜਾਂ ਤਾਂ ਕੋਈ ਅਫਸਰ ਛੁੱਟੀ ਲੈ ਕੇ ਚਲਾ ਜਾਂਦਾ ਜਾਂ ਉਦਾਂ ਸਰਕਾਰੀ ਛੁੱਟੀਆਂ ਆ ਜਾਂਦੀਆਂ ਜਾਂ ਕੋਈ ਇਲੈਕਸ਼ਨ ਦਾ ਸੰਸਲੇ ਦਾ ਹਵਾਲਾ ਦੇ ਕੇ ਫਾਈਲ ਨੂੰ ਉੱਥੇ ਰੋਕ ਦਿੱਤਾ ਜਾਂਦਾ ਜੀ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਇਹ ਸਾਡਾ ਹਰਾ ਪੈਨ ਚੱਲੂ ਬੇਰੁਜ਼ਗਾਰਾਂ ਲਈ ਤੁਹਾਡੇ ਵੀ ਹਰਾ ਪੈਨ ਨਹੀਂ ਚੱਲਿਆ ਬਿਲਕੁਲ ਸਰ ਸਾਡੇ ਲਈ ਹਰਾ ਪੈਨ ਨਹੀਂ ਚੱਲਿਆ ਜੇ ਤੱਕ ਜੇ ਹਰਾ ਪੈਨ ਸਾਡੇ ਲਈ ਚੱਲਿਆ ਹੁੰਦਾ ਅਸੀਂ ਇੱਥੇ ਨਾ ਅਸੀਂ ਅੱਜ ਸਕੂਲਾਂ ਦੇ ਵਿੱਚ ਬੈਠੇ ਹੁੰਦੇ ਅੱਜ ਸੋਮਵਾਰ ਵਰਕਿੰਗ ਡੇ ਐ ਅੱਜ ਸਕੂਲ ਲੱਗਿਆ ਹੈ ਤਾਂ ਅਸੀਂ ਸਕੂਲ ਦੇ ਵਿੱਚ ਬੈਠਾ ਹੋਣਾ ਸੀ ਅਸੀਂ ਖੇਡਾਂ ਦੇ ਅਧਿਆਪਕਾਂ ਜਿੰਨੇ ਵੀ ਅਸੀਂ ਸਾਥੀ ਖੜੇ ਆ ਇੱਥੇ ਸਾਰੇ ਘਟੋ ਘਟ ਸਟੇਟ ਲੈਵਲ ਦੇ ਮੈਡਲਿਸਟ ਨੇ ਮੈਂ ਆਪ ਲਗਾਤਾਰ ਜਿਹੜੀ ਆ ਇੱਥੇ ਗਿੱਦੜਵਾ ਦਾ ਜਿਹੜਾ ਮਾਰਵਾ ਸਕੂਲ ਹੈ ਇਹਦੇ ਵਿੱਚ ਮੈਂ 5 ਸਾਲ ਟੀਚ ਕੀਤਾ ਲਗਾਤਾਰ ਇਥੋਂ ਦੀ ਟੀਮ ਨੈਸ਼ਨਲ ਜਾਂਦੀ ਐ ਸਿਟੀ ਮਾਂਟੈਨਸਰੀ ਗਿੱਦੜਵਾ ਸਕੂਲ ਦੇ ਵਿੱਚ ਵੀ ਮੈਂ ਜੌਬ ਕੀਤੀ ਐ ਡੀਪੀਸ ਬੰਢੇ ਦੀ ਵੀ ਮੇਰੇ ਇੰਟਰਵਿਊ ਪ੍ਰਾਈਵੇਟ ਸਕੂਲ ਦੇ ਵਿੱਚ ਕਲੀਅਰ ਆ ਪਰੰਤੂ ਪ੍ਰਾਈਵੇਟ ਸਕੂਲਾਂ ਦੇ ਵਿੱਚ ਕੀ ਹੈ ਸ਼ੋਸ਼ਣ ਹੁੰਦਾ ਹੈ ਤਾਂ ਅਸੀਂ ਇਹਨਾਂ ਸ਼ੋਸ਼ਣ ਤੋਂ ਬਚਣ ਦੇ ਲਈ ਜਿਹੜਾ ਕੀ ਹੈ ਅੱਜ ਇੱਥੇ ਖੜੇ ਆ ਤੁਸੀਂ ਗੱਲ ਕੀਤੀ ਹੈ ਮੁੱਖ ਮੰਤਰੀ ਸਾਹਿਬ ਦੀ ਵੀ ਕਹਿੰਦੇ ਜੀ ਬੇਰੋਜ਼ਗਾਰਾਂ ਦੇ ਲਈ ਹਰਾ ਪੈਣ ਚੱਲੂਗਾ ਪਰੰਤੂ ਸਾਡੇ ਲਈ ਹਰਾ ਪੈਣ ਨਹੀਂ ਚੱਲਿਆ ਅੱਜ ਅਸੀਂ ਤਾਂ ਹੀ ਜਿਹੜਾ ਕੀ ਹੈ ਬਠੰਡੇ ਸਾਡੇ ਸਾਥੀ ਟੈਂਕੀ ਤੇ ਖੜੇ ਆ ਤੇ ਅਸੀਂ ਤੁਹਾਡੇ ਸਾਹਮਣੇ ਖੜੇ ਆ ਹੱਥਾਂ ਦੇ ਵਿੱਚ ਕੌ ਤੱਕ ਜਾਰੀ ਰੂਪਾ ਟੈਂਕੀ ਦੇ ਪਰਦੇਸ ਸਰ ਅਜੇ ਤੱਕ ਤਾਂ ਸਾਨੂੰ ਕੋਈ ਪ੍ਰਸ਼ਾਸਨ ਦੀ ਕਿਸੇ ਤਰ੍ਹਾਂ ਦੀ ਕੋਈ ਕਾਲ ਵਗੈਰਾ ਨਹੀਂ ਆਈ ਜਦੋਂ ਤੱਕ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਜਾਂਦਾ ਸਾਨੂੰ ਕੋਈ ਪੋਰਟਲ ਆਨਲਾਈਨ ਦੀ ਕਰਨ ਦੀ ਪੱਕੀ ਤਰੀਕ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਜਿਹੜਾ ਕਿ ਸਾਡਾ ਟੈਂਕੀ ਤੇ ਪ੍ਰਦਰਸ਼ਨ ਜਾਰੀ ਰੱਖੋ ਪੀਟੀਆ ਮੈਂ ਅੱਜ ਕੀ ਨਾੜਾ ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ ਕੀ ਕਹਿਣਾ ਚਾਹਾਂਗਾ ਜੀ ਟੈਂਕੀ ਤੇ ਚੜੇ ਹਾਂ ਕੋਈ ਨਾਲ ਦੇ ਟੈਂਕੀ ਤੇ ਚੜਿਆ ਕੋਈ ਲੱਗਦਾ ਸਰਕਾਰਾਂ ਹੱਲ ਕਰਨੀਆਂ ਟੈਂਕੀ ਦੇ ਚੜ੍ਹ ਕੇ ਗੱਲ ਹੁੰਦੇ ਐ ਟੈਂਕੀ ਤੇ ਚੜ੍ਹ ਕੇ ਟੈਂਕੀ ਦੇ ਤੇ ਚੜਨ ਲਈ ਸਾਨੂੰ ਮਜਬੂਰ ਕੀਤਾ ਜਾਂਦਾ ਜੀ ਮੈਂ ਪਿਛਲੇ 2021 ਤੋਂ ਜੋ ਕੀ ਹੈ ਪੋਰਟਲ ਔਨ ਕਰਨ ਦੀ ਇਹਨਾਂ ਦੀ ਪ੍ਰਕਿਰਿਆ ਹੈਗੀ ਉਹ ਸਟਾਰਟ ਵੀ ਸਾਨੂੰ ਡੇਟ ਵਾਈਜ਼ ਡੇਟ ਦਿੱਤੇ ਜਾਂਦੀ ਹੈ ਜਾਂ ਪੈਨਲ ਮੀਟਿੰਗਾਂ ਦਿੱਤੀਆਂ ਜਾਂਦੀਆਂ ਪਰ ਜਿਹੜੀ ਭਰਤੀ ਦੀ ਪ੍ਰਕਿਰਿਆ ਉਹ ਹਜੇ ਤੱਕ ਸਟਾਰਟ ਨਹੀਂ ਹੋਈ ਤੇ ਮੈਂ 2021 ਦੇ ਜਦੋਂ ਇਹਨਾਂ ਨੇ ਨੋਟਿਸ ਜਾਰੀ ਕੀਤਾ ਸੀ ਉਦੋਂ ਦਾ ਵੇਟ ਕਰਦਾ ਕਰਦਾ ਓਵਰੇਜ ਹੋ ਗਿਆਗਾ ਮੇਰੀ ਜਿਹੜੀ ਏਜ ਆ ਉਹ ਹੁਣ ਲੰਘ ਚੁੱਕੀ ਆ ਤੇ ਮੈਂ ਇਹ ਭਰਤੀ ਪ੍ਰਕਿਰਿਆ ਦੇ ਵਿੱਚ ਲਗਭਗ ਬੈਠ ਨਹੀਂ ਸਕਦਾ ਤੇ ਮੈਂ ਆਪਣੇ ਸਾਥੀਆਂ ਦਾ ਅੱਜ ਸਾਥ ਦੇਣ ਲਈ ਆਇਆ ਸੀ ਤਾਂ ਕਿ ਮੇਰੇ ਵਰਗਾ ਕੋਈ ਹੋਰ ਬੇਰੁਜ਼ਗਾਰਾ ਜਿਹੜਾ ਉਹ ਓਵਰੇਜ ਨਾ ਹੋਵੇ। ਕਿ ਉਹਦੀ ਮੰਕੀ ਹੈ ਕਿ ਸਾਡੀ ਮੰਗ ਹੈ ਵੀ ਜਿਹੜਾ ਪੀਟੀਆਈ ਦਾ 2000 ਪੋਰਟਲ ਆ ਜਿਹੜਾ ਪੀਟੀਆਈ ਦੀ ਭਰਤੀ ਦਾ 2000 ਦਾ ਪੋਰਟਲ ਆਣਾ ਹਨਾ ਵੀ ਉਹ ਜਲਦੀ ਕੀਤਾ ਜਾਵੇ ਕਿ ਮੇਰੇ ਵਰਗਾ ਕੋਈ ਹੋਰ ਬੇਰੁਜ਼ਗਾਰ ਨਾ ਹੋਵੇ। ਵੀ ਨਾ ਹੀ ਕੋਈ ਐਸਾ ਓਵਰੇਜ ਹੋਵੇ ਵੀ ਜਿਹਦਾ ਮੁੜਕੇ ਵਿਚਾਰੇ ਨੂੰ ਸਾਰੀ ਜ਼ਿੰਦਗੀ ਲਈ ਪਸਤਾਉਣਾ ਪਵੇ। ਸਰਕਾਰ ਕਹਿੰਦੀ ਬਹੁਤ ਪੋਸਟਾਂ ਖੜ ਰਹੇ ਆ ਬਹੁਤ ਬੇਰੁਜ਼ਗਾਰਾ ਸਾਰਾ ਪਲੇ ਹੈ। ਇਹ ਸਰਕਾਰ ਇਹ ਕਹਿੰਦੀ ਹੈ ਜੀ ਸਰਕਾਰ ਦਾ ਸਾਡੇ ਕੋਲ ਇਹ ਨੋਟਿਸ ਆਗਾ 2021 ਵਾਲ ਵੀ 2021 ਦੇ 5953 ਦੇ ਨਾਲ ਸੀਗਾ ਇਹ 94 ਦੇ 5993 ਦੀ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਪੂਰੀ ਲਗਭਗ ਕੰਪਲੀਟ ਕਰਤੀ ਆ ਅੱਧ ਤੋਂ ਜ਼ਿਆਦਾ ਜਿਹੜੇ ਟੀਚਰਾਂ ਨੂੰ ਉਹਨਾਂ ਨੇ ਜੋਇਨਿੰਗ ਕਰਵਾ ਦਿੱਤੀ ਆ ਪਰ ਸਾਡੀ ਜਿਹੜੀ ਪ੍ਰਕਤੀ ਦੀ ਆ ਪ੍ਰਕਿਰਿਆ ਉਹ ਸ਼ੁਰੂ ਵੀ ਨਹੀਂ ਕੀਤੀ ਗਈ ਤੇ ਨਾ ਹੀ ਸਾਡਾ ਇਹ ਤਾਂ ਕੋਈ ਪੋਰਟਲ ਆਨਲਾਈਨ ਕੀਤਾ ਗਿਆ ਜੇ ਇਹ ਪੋਰਟਲ 2021 ਦੇ ਵਿੱਚ ਆਨਲਾਈਨ ਹੁੰਦਾ ਤਾਂ ਮੈਂ ਇਹ ਭਰਤੀ ਨੂੰ ਇਹਨਾਂ ਦੇ ਪ੍ਰਕਿਰਿਆ ਦੇ ਵਿੱਚ ਬੈਠਣ ਯੋਗ ਸੀਗਾ ਪਰ ਅੱਜ ਮੈਂ ਬੇਰੁਜ਼ਗਾਰ ਹੀ ਹੋ ਗਿਆ ਇੱਕ ਤਰ੍ਹਾਂ ਦਾ ਓਵਰੇਜ ਫੋਨ ਕਰਕੇ ਮੈਨੂੰ ਬੇਰੁਜ਼ਗਾਰ ਦਾ ਧੱਬਾ ਹੀ ਲੱਗ ਗਿਆ ਮੇਰੇ ਉੱਪਰ ਆ